ਕਿ ਮੈਂ ਹੁਣ ਰਵਨੀਤ ਬਿੱਟੂ ਵਰਗਿਆਂ ਦੇ ਨਾਲ ਡਿਬੇਟ ਕਰਾਂਗਾ ਉਹਨਾਂ ਦੀ ਤਾਂ ਕੋਈ ਰੇਲਵੇ ਦੇ ਵਿੱਚ ਵੀ ਨਹੀਂ ਸੁਣਦਾ ਫਿਰ ਮੈਂ ਕਿਵੇਂ ਸੁਣ ਲਵਾਂਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਇਹ ਬਿਆਨ ਦਿੱਤੇ ਗਏ ਨੇ ਉੱਥੇ ਦੱਸਿਆ ਸੀ ਕਿ ਰਵਨੀਤ ਬਿੱਟੂ ਦੇ ਵੱਲੋਂ ਕਿਹਾ ਗਿਆ ਸੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੈਂ ਚੈਲੰਜ ਕਰਦਾ ਹਾਂ ਜਿੱਥੇ ਵੀ ਉਹਨੇ ਮੈਨੂੰ ਸੱਦਣਾ ਮੈਂ ਸਾਦ ਲਵੇ ਮੈਂ ਆਉਣ ਲਈ ਤਿਆਰ ਹਾਂ ਤੇ ਪਰੰਤੂ ਮੈਂ ਸਾਰੇ ਭਲੇਖੇ ਕੱਢ ਦਵਾਂਗਾ ਅਜਿਹੇ ਬਿਆਨ ਦਿੱਤੇ ਗਏ ਸੀ ਤੇ ਹੁਣ ਇਸ ਬਿਆਨ ਤੋਂ ਬਾਅਦ ਚੈਰਜ ਤੋਂ ਬਾਅਦ ਦੱਸਿਏ ਕਿ ਰਵਨੀਤ ਬਿੱਟੂ ਨੂੰ ਮੋੜ ਮਾ ਜਵਾਬ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤਾ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਉਹ ਮੈਕਮੇ ਦੇ ਦਿੱਤੇ ਨੇ ਜਿਨ੍ਹਾਂ ਦੀ ਕੋਈ ਪਛਾਣ ਨਹੀਂ ਤੇ ਜਿਸ ਤੋਂ ਬਾਅਦ ਉੱਥੇ ਹੀ ਹੁਣ ਇੱਕ ਵਾਰ ਫਿਰ ਤੋਂ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਓ ਤੁਹਾਨੂੰ ਸੁਣਾਉਣੇ ਰਵਨੀਤ ਬਿੱਟੂ ਬਾਰੇ ਹੋਰ ਉਹਨਾਂ ਦਾ ਕੀ ਕੁਝ ਕਹਿਣਾ ਹੈ ਰਵਨੀਤ ਬਿੱਟੂ ਨਾਲ ਡਿਬੇਟ ਕਰੂੰਗਾ ਜੀ ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲ ਵਿੱਚ ਰੇਲਵੇ ਦੇ ਵਿੱਚ ਮੈਂ ਕਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ ਕਹਿੰਦਾ ਇਹ ਨਹੀਂ ਹੁੰਦਾ ਮੈਥੋਂ ਮੈਂ ਹੋਰ ਤੂੰ ਕਹਦਾ ਮੰਤਰੀ ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਗਾਉਣੀ ਹੈ ਕੋ ਕੋਾਲੀ ਜਿਹਾ ਕੋਈ ਉਹ ਲਵਾ ਦੂੰਗਾ ਉਹ ਤਾਂ ਨਹੀਂ ਚੱਲਦੀ ਉਹ ਦਿਨ ਦੇ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀ ਨੂੰ 에ਵੀਏਸ਼ਨ ਮਿਨਿਸਟਰ ਬਣਾਤਾ ਉਹ ਉਹਨਾਂ ਨੂੰ ਵਿਚਾਰਨ ਉੱਥੇ ਨਹੀਂ ਪੁੱਛਦਾ ਕੋਈ ਉਹ ਬੈਠੇ ਰਹਿੰਦੇ ਨੇ ਕਿਉਂਕਿ ਇਧਰੋਂ ਗਏ ਹੋਏ ਨੇ ਉਹਨਾਂ ਨੂੰ ਪਤਾ ਹੈ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ ਠੀਕ ਹੈ ਨਾ ਸੋ ਉਹ ਤਾਂ ਤਰਸ ਹੀ ਕਰੇ ਤਾਂ ਦੇ ਉਹਨਾਂ ਨੂੰ ਇੱਕ ਕਮਿਊਨੀਕੇਸ਼ਨ ਫੰਡ ਬਣਾਇਆ ਗਿਆ ਸੀਗਾ ਉਹਦੇ ਸੈਂਟਰਲ ਗਵਰਨਮੈਂਟ ਪੈਸਾ ਪਾਉਂਦੇ ਤੇ ਤੁਸੀਂ ਪਾਉਂਦੇ ਉਹਦਾ ਕੰਮ ਹੁੰਦਾ ਹੜ ਆਉਣ ਤੋਂ ਬਾਅਦ ਪਹਿਲੇ ਤਿਆਰੀਆਂ ਕਰਨੀਆਂ ਪਰ ਇਸ ਸਰਕਾਰ ਵਿੱਚ 600 ਕਰੋੜ ਰੁਪਏ ਜਮ੍ਹਾਂ ਹੋ ਗਏ 3 ਸਾਲਾਂ ਦੇ 600 ਕਰੋੜ ਰੁਪਏ ਇੱਕ ਰੁਪਇਆ ਵੀ ਖਰਚ ਕੀਤਾ ਗਿਆ ਇੱਕ ਇੱਕ ਸਾਲ ਦਾ ਜਦੋਂ ਤੋਂ ਐਸਡੀਆਰ ਬਣਿਆ ਨਾ एक एक साल का गौरमेंट ने किन्नेस भेजे किन्ने खचे आ पे मेरे को दो हजार दस ग्यारह एस डी आर एफ बनिया चौरासी करोड़ रुपया आया एक सौ चुरासी करोड़ रुपया एक्सपेंडिचर हो गया खर्च हो गया दो हजार ग्यारह बारह एक सौ कहत्तर करोड़ रुपया आया एक सौ नहट करोड़ रुपया खर्चा दो हजार बारह तेरह दो सौ बहत्तर करोड़ रुपया आया दस करोड़ खर्चे बारह तेरह की गल अकाली दल की सरकार से तेरह चौदह एक सौ चौरानवे आया दो सौ छत्ती चौदह पंद्रह दो सौ तीन आया पंद्रह खर्चे पंद्रह सोलह एक सौ छियाली आया सत सौ बारह खर्चे सोलह सतारा तीन सौ आया एक सौ अठारह अठारह तीन सौ पंद्रह आया उनासी कैप्टन साहब सरकार आ गई अठारह उन्नीस तीन सौ खर आया अठती खर्च है उन्नी भीह तीन सौ तेरह आया एक सौ तिरानवे खर्चे भीह एक चार सौ सौ खर्च है इक्की बे सौ आया छे सौ खर्च ਬਾਈ ਤੇਈ 228 ਆ ਕਾਟ ਕਰੋੜ ਖਰਚੇ ਤੇਈ ਚੋਵੀ 645 ਆਇਆ 421 ਖਰਚੇ ਚੋਵੀ ਪੱਚੀ 488 ਆ 27 ਕਰੋੜ ਰੁਪਏ ਖਰਚੇ ਪੱਚੀ ਛੱਬੀ 241 ਆਇਆ 140 ਖਰਚਿਆ ਟੋਟਲ 5012 ਕਰੋੜ 5012 ਸੀਆਰ 5012 ਕਰੋੜ ਆਇਆ ਜਦੋਂ ਤੋਂ ਐਸਡੀਐਫ ਬਣੀ ਹੈ ਇੱਪ ਸਾਢੇ 12 ਆ ਲਾਤਾ ਉਹੀ ਮਾਰੀ ਜਾਂਦੇ ਇਹ ਗੱਲਾਂ ਤੇ ਉਹ ਜੋ 3820 ਖਰਚਾ ਗਿਆ ਜੀ ਹੁਣ ਆ ਸਾਰਾ ਐਸ ਡੀ ਆਰ ਐਫ ਦਾ ਜਦੋਂ ਤੋਂ ਬਣੀ ਐ 10 11 ਤੋਂ ਲੈ ਕੇ 25 ਦਾ 25 ਤੱਕ ਦਾ ਇਹ ਸਾਰਾ ਡਾਟਾ ਭੇਜੀ ਗਵਰਨਮੈਂਟ ਨੇ ਕਿੰਨੇ ਭੇਜੀ ਇਹ ਤਾਂ ਐਂ ਲੱਗਦਾ ਜਿਵੇਂ ਸੁੱਥੇ ਪੈਸੇ ਸੁੱਟ ਰੱਖੇ ਹੋਣ ਵੀ ਪੈਸੇ ਤਾਂ ਪਏ ਨੇ ਬਹੁਤ ਗਵਰਨਮੈਂਟ ਕੋਲੇ ਇਹ ਬੀ ਜੀ ਪੀ ਵਾਲੇ ਮੈਂ ਤਾਂ ਇਹ ਕਹਿਣਾ ਕਿ ਤੁਸੀਂ ਸਪੈਸ਼ਲ ਫੰਡਸ ਨੂੰ ਨਾ ਦਿਓ ਕੋਈ ਗੱਲ ਨਹੀਂ ਮੈਂ ਕੋਈ ਪੀਖ ਨਹੀਂ ਮੰਗਦਾ ਸਾਡਾ ਜੀਐਸਟੀ ਦਾ ਪੈਸਾ ਦੇ ਦਿਓ ਸਾਡਾ ਆਰਡੀਐਫ ਦਾ ਦੇ ਦਿਓ ਸਾਰੀਆਂ ਇਕੱਲਾ ਇਹ ਨਹੀਂ ਸਾਰੀਆਂ ਸਰਕਾਰਾਂ ਦੇ ਰੋਕੇ ਹੋਏ ਨੇ ਚਲੋ ਮੈਂ ਸੁਪਰੀਮ ਕੋਰਟ ਚੋ ਕੇਸ ਵਾਪਸ ਲੈ ਲੈਣਾ ਮੈਨੂੰ ਪੈਸੇ ਦੇ ਦੇਣ ਜੇ ਕਹਿੰਨ ਪਹਿਲਾਂ ਵਾਪਸ ਲੈ ਲਾ ਮੈਂ ਪਹਿਲਾਂ ਲੈ ਲੈਣਾ ਵਾਪਸ ਪੈ ਦੇ ਦੇਣਾ ਇਹ ਦੂ ਪਹਿਲਾਂ ਸਾਡੇ ਨਾਲ ਮੁੱਕਰ ਕੇ ਕਹਿ ਕੇ ਆਰਡੀ ਐਬ ਦਾ ਪਹਿਲਾ ਵਿਧਾਨ ਸਭਾ ਐਕਟ ਪਾਸ ਕਰਕੇ ਲਿਓ ਲੈ ਲੈਗੇ ਬਾਜਮੋ ਕਰਗੇ ਅੱਜ ਤੱਕ ਫੋਤੀੜਾ ਉਹ ਕਹਿੰਦੇ ਭਗਵੰਤ ਮਾਨ ਨੂੰ ਤੰਗ ਕਰਨਾ ਹੈ ਤੰਗ ਪੈਸਾ ਰੋਕ ਕੇ ਕਰ ਲਓਗੇ ਪੈਸਾ ਕਿਹਦਾ ਉਹ ਪੈਸਾ ਪਬਲਿਕ ਦਾ ਹੈ ਭਗਵੰਤ ਮਾਨ ਦਾ ਥੋੜੀ ਹੈ ਪੈਸਾ ਪਬਲਿਕ ਦਾ ਹੈ ਸਗੋਂ ਉਲਟਾ ਜਾਂਦਾ ਹੈ ਪਬਲਿਕ ਕਹਿੰਦੀ ਯਾਰ ਕਮਾਲ ਹੈ ਸਾਡੇ ਪੈਸੇ ਪੰਜਾਬ ਦੇ ਦਿੰਦੇ ਨਹੀਂ ਸਾਨੂੰ ਇਹ ਸੁਵਿਸ਼ ਕਰਕੇ ਇੱਕ ਗਲਤ ਫਹਮੀ ਚ ਨੇ ਕਿ ਭਗਵੰਤ ਮਾਨ ਨੂੰ ਪੈਸੇ ਨਾਲ ਤੰਗ ਕਰਕੇ ਪੈਸਾ ਰੋਕ ਕੇ ਪੰਜਾਬੀ ਹੈ ਜੀ ਤੇ ਆਉਣ ਨਾਲ ਖਜ਼ਾਨੇ ਭਰਨ ਤੇ ਆ ਜਾਂਦੇ ਨੇ ਪਰ ਮੈਂ ਇਸ ਤਰੀਕੇ ਨਾਲ ਖਰਚ ਰਿਆਂ ਕਿ ਜਿੰਨੇ ਪੈਸੇ ਆਉਣ 1 ਰੁਪਇਆ ਸਵਾ ਸਵਾ ਰੁਪਇਆ ਬਣਾ ਕੇ ਇਸ ਲਈਏ ਔਰ ਮੈਂ ਤੁਹਾਨੂੰ ਡੇਟਾ ਦੱਸਤੀਆਂ ਕਿ ਇੰਨੀ ਤਰੀਕ ਤੱਕ ਸਫਾਈ ਦਾ ਕੰਮ ਸ਼ੁਰੂ ਹੋ ਜਾਊਗਾ ਇੰਨੀ ਵੀ ਫੈਕਟਿਕਾ ਕਰਨ ਖਤਮ ਹੋ ਜਾਊਗਾ ਇੰਨੀ ਤਰੀਕ ਤੱਕ ਲੋਕਾਂ ਨੂੰ ਉਹਨਾਂ ਦੀਆਂ ਫਸਲਾਂ ਘਰਾ ਦੇ ਨੁਕਸਾਨ ਦੇ ਪੈਸੇ ਮਿਲਣ ਲੱਗ ਜਾਣਗੇ ਤੇ ਤੁਹਾਡੀ ਤੋਂ ਪਹਿਲਾਂ ਦੀ ਡਾਟਾ ਮਤਲਬ ਹੋ ਜਾਣੀ